ਦੋਸਤੋ, ਸਭ ਤੋਂ ਪਹਿਲਾਂ ਪਿਆਰ ਅਤੇ ਸਤਿਕਾਰ ਦੇ ਨਾਲ ਸਤਿ ਸ੍ਰੀ ਅਕਾਲ, ਨਮਸਕਾਰ ਤੇ ਆਦਾਬ। ਮੈਂ ਪਹਿਲਾਂ ਵੀ ਜਿਹੜੀ ਇੱਕ ਦੋ ਵੀਡੀਓਜ਼ ਵਗੈਰਾ ਇਸ ਤਰ੍ਹਾਂ ਕਾਰ ਦੇ ਵਿੱਚ ਬਣਾਈਆਂ ਨੇ। ਕਈ ਲੋਕੀ ਸੋਚਦੇ ਨੇ ਵੀ ਕਿ ਨਹੀਂ, ਤੁਸੀਂ ਜਦੋਂ ਡਰਾਈਵ ਕਰਦੇ ਆ ਉਦੋਂ ਮੂਵੀ ਨਹੀਂ ਬਣਾਉਣੀ ਚਾਹੀਦੀ। ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਜਦੋਂ ਵੀ ਕੋਈ ਕੈਮਰੇ ਦੇ ਨਾਲ ਫਿਜ਼ੀਕਲੀ ਉਹਦੇ ਨਾਲ ਇੰਟਰੈਕਟ ਕਰਦਾ ਤਾਂ ਉਹ ਜਾਂ ਤਾਂ ਮੇਰੀ ਕਾਰ ਉਦੋਂ ਖੜ੍ਹੀ ਹੁੰਦੀ ਹੈ ਤੇ ਉਹ ਮੈਂ ਜਦੋਂ ਕਾਰ ਮੂਵ ਅਰਾਊਂਡ ਕਰਦੀ ਹੈ ਉਦੋਂ ਨਹੀਂ ਕਰਦਾ, ਤੇ ਜੇ ਮੈਂ ਬਿਲਕੁਲ ਕੈਮਰੇ ਵੱਲ ਝਾਕਦਾ ਵੀ ਨਹੀਂ ਹੈ। ਉਸ ਤੋਂ ਬਾਅਦ ਜਦੋਂ ਮੇਰੀ ਗੱਲਬਾਤ ਖਤਮ ਹੋ ਜਾਂਦੀ ਹੈ, ਇਹ ਨਹੀਂ ਹੈ ਕਿ ਮੈਂ ਉਸੇ ਵਕਤ ਹੀ ਉਹਨੂੰ ਬੰਦ ਕਰਨਾ, ਮੈਂ ਉਹਨੂੰ ਬਾਅਦ ਦੇ ਵਿੱਚ ਵੀ ਬੰਦ ਕਰ ਸਕਦਾ ਜਦੋਂ ਮੇਰੀ ਕਾਰ ਖੜ੍ਹੀ ਹੋਵੇ। ਇਸ ਕਰਕੇ ਤੁਹਾਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਹੈ ਵੀ ਆਪਾਂ ਕੋਈ ਰੂਲ ਭੰਗ ਕਰ ਰਹੇ ਹਾਂ। ਪਰ ਇੰਨਾ ਜ਼ਰੂਰ ਹੈ, ਤੁਸੀਂ ਜਦੋਂ ਕਾਰ ਚਲਾਉਂਦੇ ਹੋ ਬੋਲ ਜ਼ਰੂਰ ਸਕਦੇ ਹੋ, ਉਹਦਾ ਕੋਈ ਐਸਾ ਕਾਨੂੰਨ ਨਹੀਂ ਹੈ ਕਿ ਜਿਹੜਾ ਤੁਹਾਨੂੰ ਕੋਈ ਰੋਕ ਸਕਦਾ ਹੋਵੇ। ਤੁਸੀਂ ਕਾਰ ਚਲਾਉਂਦੇ ਹੋਏ ਸੋਚ ਨਹੀਂ ਸਕਦੇ, ਕਾਰ ਚਲਾਉਂਦੇ ਹੋਏ ਗਾ ਨਹੀਂ ਸਕਦੇ, ਕਾਰ ਚਲਾਉਂਦੇ ਹੋਏ ਬੋਲ ਨਹੀਂ ਸਕਦੇ। ਸੋ ਇਹੋ ਜਿਹਾ ਕੋਈ ਕਾਨੂੰਨ ਨਹੀਂ ਹੈ। ਐਨੀਵੇ, ਮੈਂ ਐਕਚੁਅਲੀ ਤੁਹਾਡੇ ਨਾਲ ਅੱਜ ਗੱਲ ਕਰਨਾ ਚਾਹੁੰਦਾ ਸੀਗਾ ਕਿ ਅੱਜ ਕੈਨੇਡਾ ਦੇ ਵਿੱਚ ਜਿਹੜਾ ਦਿਨ ਹੈ ਉਹ ਹੈਗਾ ਸ਼ੁਕਰ ਵਾਲਾ ਦਿਨ, ਵੀ ਗ੍ਰੈਟੀਟਿਊਡ ਵਾਲਾ ਦਿਨ, ਪਰਮਾਤਮਾ ਦਾ ਧੰਨਵਾਦ ਕਰਨ ਵਾਲਾ ਦਿਨ, Thanksgiving ਡੇ। ਭਾਵੇਂ ਉਹਨੂੰ ਤੁਸੀਂ ਪਰਮਾਤਮਾ ਕਹਿ ਲਓ, ਨੇਚਰ ਕਹਿ ਲਓ, ਜਿਵੇਂ ਵੀ ਕਹਿ ਲਓ, ਕਿਉਂਕਿ ਤੁਸੀਂ ਭਾਵੇਂ ਰੱਬ ਨੂੰ ਨਹੀਂ ਵੀ ਮੰਨਦੇ, ਜਦੋਂ ਵੀ ਕੋਈ ਤੁਹਾਡੇ ਨਾਲ ਚੰਗੀ ਗੱਲ ਹੁੰਦੀ ਹੈ ਜਾਂ ਜਿਹੜਾ ਆਸਾ-ਪਾਸਾ ਹੈ ਤੁਹਾਨੂੰ ਐਂ ਲੱਗਦਾ ਹੈ ਵੀ ਮੈਂ ਥੋੜ੍ਹਾ ਜਿਹਾ ਠੀਕ ਮਹਿਸੂਸ ਕਰਦਾ ਹਾਂ, ਤੁਹਾਨੂੰ ਆਸੇ-ਪਾਸੇ ਚੰਗੀ ਤਰ੍ਹਾਂ ਟਰੀਟ ਕੀਤਾ, ਇੱਕ ਭਾਵਨਾ ਜਿਹੜੀ ਤੁਹਾਡੇ ਅੰਦਰੋਂ ਮਹਿਸੂਸ ਹੁੰਦੀ ਹੈ, ਉਹਦਾ ਨਾਂ ਹੈਗਾ ਗ੍ਰੈਟੀਟਿਊਡ। ਉਹ ਗ੍ਰੈਟੀਟਿਊਡ ਜਿਹੜਾ ਹੈਗਾ ਉਹਦੀ ਡਾਇਰੈਕਸ਼ਨ ਜ਼ਰੂਰ ਹੈਗੀ ਹੈ, ਉਹਦੀ ਡਾਇਰੈਕਸ਼ਨ ਉਸ ਵੱਲ ਹੈ, ਉਸ ਵੱਲ ਨੂੰ ਜਾਂਦਾ ਹੈ ਜਿਹਨੇ ਤੁਹਾਨੂੰ ਕ੍ਰੀਏਟ ਕੀਤਾ ਹੈ ਜਾਂ ਜਿਹੜੀ ਨੇਚਰ ਹੈ ਜਾਂ ਆਸੇ-ਪਾਸੇ ਹੈਗੇ ਜਾਂ ਸਾਰਾ ਮਾਹੌਲ ਆਪਾਂ ਨੂੰ ਪ੍ਰੋਵਾਈਡ ਕੀਤਾ ਹੈ। ਇਸ ਕਰਕੇ ਅੱਜ ਦਾ ਦਿਨ ਜਿਹੜਾ ਹੈਗਾ ਸਾਰੇ ਹੀ ਕੈਨੇਡਾ ਵਾਸੀਆਂ ਵਾਸਤੇ, ਤੇ ਮੈਨੂੰ ਉਮੀਦ ਹੈ ਵੀ ਹੋਰ ਵੀ ਕਈ ਮੁਲਕ ਐਸੇ ਹੋਣਗੇ, ਹੋ ਸਕਦਾ ਐਸ ਹਫ਼ਤੇ 'ਚ ਨਾ ਹੋਣ, ਅਗਲੇ ਹਫ਼ਤੇ ਹੋ ਜਾਣਗੇ ਜਾਂ ਇੱਕ ਹਫ਼ਤਾ ਪਹਿਲਾਂ ਹੋਣਗੇ। ਇੱਥੇ Thanksgiving ਡੇ ਜਿਹੜੀ ਦੀ ਰੀਤ ਹੈ ਉਹ ਸਾਰੇ ਜਿਹੜੇ ਵੈਸਟਰਨ ਕਲਚਰ ਦੇ ਵਿੱਚ ਹੈਗੀ ਹੈ। ਤੇ ਲੋਕੀ ਉਸ ਦਿਨ ਆਪਣੇ ਘਰਾਂ ਦੇ ਵਿੱਚ ਆਪਣੇ ਪਰਿਵਾਰਾਂ ਦੇ ਨਾਲ, ਫੈਮਿਲੀਜ਼ ਦੇ ਨਾਲ, ਦੋਸਤਾਂ ਦੇ ਨਾਲ ਬੈਠ ਕੇ ਡਿਨਰ ਕਰਦੇ ਨੇ ਤੇ ਜਿਹੜੀਆਂ ਵੀ ਉਹਨਾਂ ਦੇ ਨਾਲ ਗੱਲਾਂ ਬਾਤਾਂ ਹੁੰਦੀਆਂ ਨੇ, ਜਿਹੜਾ ਵੀ ਉਹਨਾਂ ਦਾ ਮਾਹੌਲ ਹੈ ਤੇ ਉਸ ਨੂੰ ਜਿਹੜਾ ਦੁੱਖ ਸੁੱਖ ਹੈ ਉਸ ਨੂੰ ਉਹ ਇੱਕ ਕਿਸਮ ਦਾ, ਜਿਵੇਂ ਆਪਾਂ ਕਹਿ ਲਈਏ ਵੀ ਭਾਣਾ ਮੰਨਣ ਵਾਲੀ ਜਿਹੜੀ ਗੱਲ ਹੈ, ਉਹ ਸਾਰੀਆਂ ਚੀਜ਼ਾਂ ਨੂੰ ਉਹ ਐਂ ਮਹਿਸੂਸ ਕਰਦੇ ਵੀ ਜੋ ਵੀ ਹੈ ਉਹ ਠੀਕ ਹੈ, ਉਸ ਦਾ ਸ਼ੁਕਰ ਹੈ ਪਰਮਾਤਮਾ ਦਾ ਜਾਂ ਨੇਚਰ ਦਾ। ਤੇ ਅੱਜ ਦਾ ਦਿਨ ਜਿਹੜਾ ਉਹ ਦਿਨ ਹੈ।
ਮੈਂ ਆਲਸੋ ਮਹਿਸੂਸ ਕਰਦਾ ਕਿ ਜਿਹੜੇ ਵੈਸਟਰਨ ਕਲਚਰ ਦੇ ਵਿੱਚ ਹੈ, ਖਾਸ ਕਰਕੇ ਮੈਂ ਕੈਨੇਡਾ ਦੀ ਗੱਲ ਕਰਦਾ, ਇੱਥੇ ਲੋਕਾਂ ਦੇ ਕੋਲੇ ਸ਼ੁਕਰ ਕਰਨ ਵਾਸਤੇ ਬਹੁਤ ਗੱਲਾਂ ਨੇ, ਬਹੁਤ ਗੱਲਾਂ ਨੇ ਕਿ ਇੱਥੇ ਪਹਿਲੀ ਤਾਂ ਗੱਲ ਹੈ ਵੀ ਇਹਨਾਂ ਸਰਕਾਰਾਂ ਨੇ, ਇਸ ਮਾਹੌਲ ਨੇ ਇੱਕ ਐਸਾ ਲੋਕਾਂ ਦੇ ਅੰਦਰ ਵਿਚਾਰ ਪੈਦਾ ਕਰ ਦਿੱਤਾ ਹੈ ਕਿ ਇਸ ਮਾਹੌਲ ਦੇ ਅੰਦਰ ਅਸੀਂ ਮਿਹਨਤ ਕਰਕੇ ਆਪਣਾ ਜਿਹੜਾ ਜ਼ਿੰਦਗੀ ਦਾ ਪੋਟੈਂਸ਼ੀਅਲ ਹੈ, ਉਸ ਨੂੰ ਰਿਅਲਾਈਜ਼ ਕਰ ਸਕਦੇ ਹਾਂ। ਇਹਨਾਂ ਮੁਲਕਾਂ ਦੇ ਵਿੱਚ ਇੱਕ ਐਸਾ ਬਣ ਗਿਆ ਕਿ ਜਿਹੜਾ ਤੁਹਾਡੀ ਕਾਮਯਾਬੀ ਹੈ, ਉਹ ਡਾਇਰੈਕਟਲੀ ਪ੍ਰੋਪੋਰਸ਼ਨਲ, ਉਹ ਤੁਹਾਡੇ ਕੰਮ ਦੇ ਨਾਲ ਰਿਲੇਟਡ ਹੈ, ਕੱਲੀ ਤੁਹਾਡੀ ਗੱਲਾਂ ਦੇ ਨਾਲ ਰਿਲੇਟਡ ਨਹੀਂ ਹੈ, ਤੁਹਾਡੇ ਪੈਸੇ ਦੇ ਨਾਲ ਰਿਲੇਟਡ ਨਹੀਂ ਹੈ, ਤੁਹਾਡੇ ਜਿਹੜੇ ਪਰਿਵਾਰ 'ਚ ਪੈਦਾ ਹੋਏ ਆ ਉਹਦੇ ਨਾਲ ਰਿਲੇਟਡ ਨਹੀਂ ਹੈ ਤੇ ਇਹਨਾਂ ਗੱਲਾਂ ਦੇ ਨਾਲ ਰਿਲੇਟਡ ਨਹੀਂ ਹੈ, ਉਹ ਤੁਹਾਡੇ ਆਪਣੇ ਕੰਮ ਦੇ ਨਾਲ ਰਿਲੇਟਡ ਹੈ। ਜੇ ਤੁਸੀਂ ਕਿਸੇ ਵੀ ਮੁਲਕ ਦੇ ਵਿੱਚੋਂ, ਦੁਨੀਆ ਦੇ ਕਿਸੇ ਵੀ ਮੁਲਕ ਦੇ ਵਿੱਚੋਂ ਇੱਥੇ ਆ ਜਾਓ, ਇੱਥੇ ਆ ਕੇ ਮਿਹਨਤ ਦੇ ਨਾਲ ਕੰਮ ਕਰੋ ਤੇ ਕਾਮਯਾਬ ਹੋ ਸਕਦੇ ਹੋ। ਸੋ ਇਸ ਕਰਕੇ ਲੋਕਾਂ ਕੋਲ ਇੱਥੇ ਬਹੁਤ ਗੱਲਾਂ ਨੇ ਜਿਨ੍ਹਾਂ ਦਾ ਉਹ ਸ਼ੁਕਰ ਕਰ ਸਕਦੇ ਨੇ। ਪਰ ਕਿਉਂਕਿ ਮਾਹੌਲ ਐਸਾ ਹੈ, 2017 ਦੀਆਂ ਪੰਜਾਬ ਦੀਆਂ ਇਲੈਕਸ਼ਨ ਆ ਰਹੀਆਂ ਨੇ, ਤੇ ਮੈਂ ਕਈ ਵਾਰੀ ਇਹ ਸੋਚਦਾ ਜਿਹੜੇ ਉੱਥੋਂ ਦੇ ਲੋਕ ਪੀੜਤ ਨੇ, ਪੀੜਤ ਕਿਸ ਚੀਜ਼ ਦੇ? ਉੱਥੋਂ ਦੇ ਮਾਹੌਲ ਦੇ, ਉੱਥੋਂ ਦੀਆਂ ਸਰਕਾਰਾਂ ਦੇ, ਉੱਥੋਂ ਦੇ ਜਿਹੜਾ ਲਾ ਐਨਫੋਰਸਮੈਂਟ ਏਜੰਸੀਜ਼ ਦੇ, ਉੱਥੋਂ ਦੇ ਸਿਸਟਮ ਦੇ ਜਿਹੜੇ ਪੀੜਤ ਬੰਦੇ ਨੇ, ਅਗਰ ਜੇ ਉਹਨਾਂ ਨੂੰ ਇਹ ਦਿਨ ਕੋਈ ਦਿੱਤਾ ਜਾਵੇ ਸ਼ੁਕਰ ਕਰਨ ਵਾਲਾ, ਵੀ ਉਹ ਕਿਹੜੀ ਚੀਜ਼ ਦਾ ਸ਼ੁਕਰ ਕਰਨਗੇ? ਉਹ ਤਾਂ ਸਿਰਫ ਇੱਕੋ ਇੱਕ ਚੀਜ਼ ਦਾ ਸ਼ੁਕਰ ਕਰ ਸਕਦੇ ਨੇ ਵੀ ਉਹਨਾਂ ਦੇ ਸਾਹ ਚੱਲਦੇ ਨੇ ਤੇ ਉਹ ਜਿਉਂਦੇ ਨੇ ਤੇ ਉਹਨਾਂ ਵਿੱਚ ਜਿਹੜੀ ਜਿਉਣ ਦੀ ਹਲੇ ਆਸ ਜਿਹੜੀ ਹੈ ਬਚੀ ਹੋਈ ਹੈ। ਤੇ ਮੈਂ ਐਕਚੁਅਲੀ ਉਹਨਾਂ ਬੰਦਿਆਂ ਨੂੰ ਸਲੂਟ ਕਰਦਾ ਜਿਹੜੇ ਕਿ ਉਹੇ ਜਿਹੇ ਮਾਹੌਲ ਦੇ ਵਿੱਚ ਵੀ ਆਪਣੇ ਫੇਸ ਦੇ ਉੱਤੇ ਸਮਾਈਲ ਲਿਆ ਸਕਦੇ ਨੇ, ਅੱਖਾਂ ਦੇ ਵਿੱਚ ਜਿਹੜੀ ਥੋੜ੍ਹੀ ਜਿਹੀ ਜਿਹੜੀ ਚਮਕ ਵੀ ਲਿਆ ਸਕਦੇ ਨੇ ਤੇ ਜ਼ਿੰਦਗੀ ਨੂੰ ਜਿਉਣ ਦਾ ਹਲੇ ਜਿਹੜਾ ਸਾਹਸ ਰੱਖਦੇ ਨੇ। ਮੈਂ ਉਹਨਾਂ ਨੂੰ ਸਲੂਟ ਕਰਦਾ ਤੇ ਮੈਂ ਆਲਸੋ ਉਹਨਾਂ ਵਾਸਤੇ ਅਰਦਾਸ ਕਰਦਾ ਪ੍ਰਮਾਤਮਾ ਅੱਗੇ ਜਿਹੜੇ ਕਿ ਡਿਪਰੈਸ਼ਨ 'ਚ ਨੇ, ਆਪਣੇ ਆਪ ਤੋਂ ਖੁਸ਼ ਨਹੀਂ ਹੈ, ਉਹ ਨਹੀਂ ਹੈਗੇ ਤੇ ਮਾਹੌਲ ਤੋਂ ਖੁਸ਼ ਨਹੀਂ ਹੈ, ਬਹੁਤ ਹੀ ਮਾੜੇ ਸਮੇਂ ਵਿੱਚ ਦੀ ਲੰਘ ਰਹੇ ਨੇ। As I speak on this camera, ਹੋ ਸਕਦਾ ਪੰਜਾਬ ਦੇ ਵਿੱਚ ਜਿਵੇਂ ਕਿਹਾ ਵੀ ਐਵਰੀ ਡੇ 5-6 ਜਿਹੜੇ ਨੇ ਕਿਸਾਨ ਆਤਮ ਹੱਤਿਆ ਕਰਦੇ ਨੇ, ਹੋ ਸਕਦਾ ਇਸ ਵਕਤ ਵੀ ਕੋਈ ਰਾਤ ਨੂੰ ਪਏ, ਇੱਥੇ ਹਲੇ ਦਿਨ ਹੈ, ਉੱਥੇ ਰਾਤ ਨੂੰ ਪਏ, ਸਵੇਰੇ ਲੋਕੀ ਕੁਝ ਸੋਚਦੇ ਹੋਣਗੇ ਵੀ ਯਾਰ ਮੈਂ ਜ਼ਿੰਦਗੀ ਦੇ ਨਾਲੋਂ ਤਾਂ ਮੌਤ ਅੱਛੀ ਹੈ। ਉਹਨਾਂ ਦੇ ਵਾਸਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਉਹਨਾਂ ਦੇ ਵਿੱਚ ਥੋੜ੍ਹਾ ਜਿਹਾ ਹੌਸਲਾ ਪੈਦਾ ਕਰੇ ਹੌਸਲਾ ਵੀ ਐਸਾ ਪੈਦਾ ਕਰੇ ਕਿ ਉਹਨਾਂ ਨੂੰ ਦਿਖ ਜਾਵੇ ਕਿ ਜਿਹੜੀ ਇੱਕ ਆਮ ਆਦਮੀ ਪਾਰਟੀ ਹੈ 2017 ਦੇ ਵਿੱਚ ਆ ਰਹੀ ਹੈ, ਜਿਹੜਾ ਕਿ ਉਹਨਾਂ ਦੀਆਂ ਜਿਹੜੀਆਂ ਇਹੋ ਜਿਹੀਆਂ ਤਕਲੀਫਾਂ ਨੇ ਉਹਨਾਂ ਨੂੰ ਦੂਰ ਕਰਨ ਵਾਸਤੇ ਵਚਨਬੱਧ ਹੈ। ਤੇ ਮੈਂ ਆਸ ਵੀ ਕਰਦਾ ਤੇ ਪਰਮਾਤਮਾ ਅੱਗੇ ਅਰਦਾਸ ਵੀ ਕਰਦਾ ਕਿ ਉਸ ਪਾਰਟੀ ਨੂੰ, ਉਸ ਪਾਰਟੀ ਦੇ ਵਿੱਚ ਜਿਹੜੇ ਲੋਕ ਨੇ, ਜਿਹੜੇ ਉੱਥੋਂ ਦੀਆਂ ਟਿਕਟਾਂ ਲੈ ਰਹੇ ਨੇ, ਉੱਥੋਂ ਦੇ ਕੈਂਡੀਡੇਟ ਨੇ, ਜਿਹੜੇ ਉੱਥੋਂ ਦੇ ਐਮਐਲਏ ਬਣਨਗੇ, ਮਿਨਿਸਟਰ ਬਣਨਗੇ, ਜਿਹੜੇ ਅਹੁਦੇਦਾਰ ਬੰਦੇ ਬਣਨਗੇ, ਪੰਜਾਬ ਦੀ ਵਾਗਡੋਰ ਜਿਹਨਾਂ ਦੇ ਹੱਥ ਵਿੱਚ ਹੋਏਗੀ, ਉਹਨਾਂ ਨੂੰ ਪ੍ਰਮਾਤਮਾ ਸ਼ਕਤੀ ਦੇਵੇ ਕਿ ਉਹ ਸਭ ਤੋਂ ਪਹਿਲਾਂ ਉਹਨਾਂ ਲੋਕਾਂ ਦੇ ਮਨਾਂ ਦੇ ਵਿੱਚ ਉਤਰਨ ਜਿਹੜੇ ਕਿ ਐਸੇ ਪੜਾਅ ਦੇ ਉੱਤੇ ਬੈਠੇ ਨੇ ਕਿ ਉਹ ਜ਼ਿੰਦਗੀ ਦੇ ਨਾਲੋਂ ਮੌਤ ਨੂੰ ਜ਼ਿਆਦਾ ਤਰਜੀਹ ਦਿੰਦੇ ਨੇ। ਪਰ ਅੰਤ ਦੇ ਵਿੱਚ ਮੈਂ ਕੈਨੇਡੀਅਨ ਹੋਣ ਦੇ ਤੌਰ ਤੇ ਜਿਹੜੇ ਆਪਣੇ ਪੰਜਾਬ ਦੇ ਵਿੱਚ ਬੰਦੇ ਬੈਠੇ ਨੇ, ਪੰਜਾਬ ਦੇ ਜਿਵੇਂ ਪੰਜਾਬੀ ਬੈਠੇ ਨੇ, ਉਹਨਾਂ ਦੇ ਪ੍ਰਤੀ ਮਹਿਸੂਸ ਕਰਦਾ ਕਿ ਉਹ ਬੜੀ ਤਕਲੀਫ 'ਚ ਨੇ ਤੇ ਮੈਂ ਅਰਦਾਸ ਕਰਦਾ ਕਿ ਉਹਨਾਂ ਨੂੰ ਪਰਮਾਤਮਾ ਸ਼ਕਤੀ ਦੇਵੇ, ਥੋੜਾ ਜਿਹਾ ਸਮਾਂ ਹੋਰ ਉਹ ਵੇਟ ਕਰ ਲੈਣ। ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਤਾਂ ਉਹ ਉਹਨਾਂ ਵਾਸਤੇ ਉਮੀਦ ਹੈ ਕਿ ਬਹੁਤ ਐਸੀਆਂ ਗੱਲਾਂ ਕਰਨਗੇ ਕਿ ਉਹਨਾਂ ਨੂੰ ਉਸ ਸੋਚ ਵਿੱਚੋਂ ਕੱਢਿਆ ਜਾਏਗਾ, ਉਸ ਜਿਹੜਾ ਡਿਪਰੈਸ਼ਨ ਵਿੱਚੋਂ ਕੱਢਿਆ ਜਾਏਗਾ ਕਿ ਉਹ ਆਪਣੀ ਜ਼ਿੰਦਗੀ ਨੂੰ ਇਸੇ ਤਰ੍ਹਾਂ ਸ਼ੁਕਰਾਨੇ ਦੇ ਤੌਰ ਤੇ ਜਿਉਣ। Happy Thanksgiving to all of you. God bless us all. God bless people of Punjab. God bless Punjab. Thank you.